ਕਿਸੇ ਦੂਜੇ ਇਨਸਾਨ ਦਾ ਓਨਾ ਹੀ ਕਰੋ ਜਿੰਨਾ ਕਰਕੇ ਭੁੱਲ ਸਕਦੇ ਹੋ, ਖੂਹ 'ਚ ਪਾ ਸਕਦੇ ਹੋ, ਠੀਕ ਹੈ? ਕਿਉਂਕਿ ਬਾਅਦ ਵਿੱਚ ਤੁਹਾਡੇ ਕੋਲ ਪਛਤਾਵਾ ਰਹਿ ਜੇ, ਗਿਲਾ ਰਹਿ ਜੇ, ਸ਼ਿਕਵਾ ਰਹਿ ਜੇ ਤੇ ਆਪਣੇ ਆਪ ਨੂੰ ਹੀ ਤੁਸੀਂ ਕੋਸਦੇ ਰਹੋ ਤੇ ਤੁਹਾਡੀ ਜਿਹੜੀ ਆ ਟੈਨਸ਼ਨ ਜਿਹੜੀ ਆ ਉਸ ਚੀਜ਼ਾਂ ਨੂੰ, ਉਹਨਾਂ ਗੱਲਾਂ ਨੂੰ ਲੈ ਕੇ ਤੁਹਾਡੇ ਦਿਮਾਗ ਵਿੱਚ ਉਹ ਗੱਲਾਂ ਘੁੰਮਦੀਆਂ ਰਹਿਣ, ਪਰੇਸ਼ਾਨ ਰਹੋ ਤੁਸੀਂ। ਉਹਨਾਂ ਤੋਂ ਬੈਟਰ ਆ ਕਿ ਤੁਸੀਂ ਅਗਲੇ ਇਨਸਾਨ ਦਾ ਇੰਨਾ ਹੀ ਕਰੋ ਜਿੰਨਾ ਕਰਕੇ ਤੁਸੀਂ ਭੁੱਲ ਸਕਦੇ ਹੋ, ਉਹਨੂੰ ਖੂਹ ਵਿੱਚ ਪਾ ਸਕਦੇ ਹੋ। ਕਿਉਂਕਿ ਅੱਜ ਦੇ ਸਮੇਂ ਵਿੱਚ ਇਨਸਾਨ ਇੱਦਾਂ ਰੰਗ ਬਦਲਦਾ, ਜਿ ਮਤਲਬ ਕਿ ਜਿੱਦਾਂ ਕਹਿੰਦੇ ਹੁੰਦੇ ਗਿਰਗਟ ਆਪਣਾ ਰੰਗ ਬਦਲਦੀ ਹੈ, ਉਸ ਤਰ੍ਹਾਂ ਇਨਸਾਨ ਆਪਣਾ ਰੰਗ ਬਦਲਦੇ ਨੇ। ਇਨਸਾਨ, ਰਿਸ਼ਤੇ। ਅੱਜ ਹੀ ਇੱਕ ਮੈਂ ਰੀਲ ਦੇਖ ਰਹੀ ਸੀ, ਉਹਦੇ ਵਿੱਚ ਕਹਿੰਦੇ ਉਹ ਮਤਲਬ ਕਿ ਥੋੜ੍ਹੀ ਵਧੀਆ ਗੱਲ ਹੀ ਦੱਸੀ ਸੀ ਇਸ ਚੀਜ਼ ਨੂੰ ਲੈ ਕੇ ਕਿ ਜਦੋਂ ਤੁਹਾਡੇ ਆਪਣੇ ਬਦਲਦੇ ਆ ਤੇ ਉਦੋਂ ਤੁਹਾਡੇ ਕੀ ਕਰਮਾਂ ਦਾ ਦੋਸ਼ ਹੁੰਦਾ। ਉਹ ਕਹਿੰਦੇ ਤੁਹਾਡੇ ਨੇਕ ਕਰਮ ਹੁੰਦੇ ਆ ਜਦੋਂ ਤੁਹਾਡੇ ਆਪਣੇ ਬਦਲਦੇ ਆ, ਫਿਰ ਤੁਹਾਨੂੰ ਪਤਾ ਲੱਗਦਾ ਹੈ ਕਿ ਤੁਸੀਂ ਇਸ ਦੁਨੀਆ ਵਿੱਚ ਆਏ ਹੀ ਆਪਣੇ ਵਾਸਤੇ ਆਏ ਹੀ, ਆਪਣੇ ਤੇ ਕੰਮ ਕਰਨ ਵਾਸਤੇ ਆਏ ਹੀ, ਪਰ ਤੁਸੀਂ ਉਲਝ ਗਏ ਇਹਨਾਂ ਰਿਸ਼ਤਿਆਂ ਵਿੱਚ, ਇਹਨਾਂ ਝਮੇਲਿਆਂ ਵਿੱਚ, ਸਮਾਜ ਵਿੱਚ, ਉਹਨਾਂ ਵਾਸਤੇ ਉਹਨਾਂ ਵਾਂਗ ਬਣਨ ਦੀ ਕੋਸ਼ਿਸ਼ ਤੇ ਉਹਨਾਂ ਉਹਨਾਂ ਵਾਸਤੇ ਉਹ ਕੀ ਪਸੰਦ ਕਰਦੇ ਨੇ, ਆਪਣੇ ਆਪ ਨੂੰ ਬਦਲ ਲੈਂਦੇ ਹੋ। ਕਦੇ ਵੀ ਕਿਸੇ ਵਾਸਤੇ ਆਪਣੇ ਆਪ ਨੂੰ ਨਾ ਬਦਲੋ, ਕਿਉਂਕਿ ਜਿੰਨਾ ਵਾਸਤੇ ਤੁਸੀਂ ਆਪਣੇ ਆਪ ਨੂੰ ਬਦਲਦੇ ਹੋ, ਆਪਣਾ ਰਹਿਣ ਸਹਿਣ, ਖਾਣ ਪੀਣ, ਉੱਠਣ ਬੈਠਣ, ਹਨਾ, ਸਾਰਾ ਕੁਝ ਚੇਂਜ ਕਰ ਲੈਂਦੇ ਹੋ, ਉਹੀ ਇਨਸਾਨ ਜਿਹੜੇ ਆ ਤੁਹਾਨੂੰ ਦੱਸ ਦਿੰਦੇ ਆ, ਉਹ ਆਪਣਾ ਰੰਗ ਬਦਲਦੇ ਨੇ, ਉਹ ਆਪਣੇ ਆਪ ਨੂੰ ਇੱਦਾਂ ਬਦਲ ਜਾਂਦੇ ਨੇ ਤੇ ਕਿ ਤੁਸੀਂ ਹੈਰਾਨ ਰਹਿ ਜਾਓਗੇ, ਤੁਹਾਨੂੰ ਲੱਭਦੇ ਨਹੀਂ ਬਾਅਦ ਵਿੱਚ ਕਿ ਉਹ ਕਿੱਧਰ ਚਲੇ ਗਏ ਜਿਨ੍ਹਾਂ ਵਾਸਤੇ ਮੈਂ ਇੰਨਾ ਟਾਈਮ ਜਿਹੜਾ ਵੇਸਟ ਕੀਤਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ motivational ਚੈਨਲ ਤੇ। ਤੇ ਅੱਜ ਅਸੀਂ ਜਿਹੜੇ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂ, ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਓਕੇ ਕਰ ਲਿਓ ਤਾਂ ਕਿ ਤੁਹਾਨੂੰ ਮੇਰੀ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਜਾਵੇ। ਤੇ ਜੋ ਅਸੀਂ ਗੱਲ ਕਰ ਰਹੇ ਸੀ ਕਿ ਆਪਣੇ ਆਪ ਨੂੰ ਕਦੇ ਵੀ ਕਿਸੇ ਲਈ ਬਦਲੋ ਨਾ, ਮੈਂ ਉਹਨਾਂ ਉਹ ਲਾਈਫ ਐਕਸਪੀਰੀਅੰਸ ਸ਼ੇਅਰ ਕਰ ਰਹੀ ਹਾਂ ਤੁਹਾਡੇ ਨਾਲ ਕਿ ਜਿਨ੍ਹਾਂ ਤੋਂ ਮੈਂ ਬਹੁਤ ਕੁਝ ਸਿੱਖਿਆ, ਸਿੱਖ ਕੇ ਆਪਣੇ ਆਪ ਦਾ ਹੁਣ ਜਿਹੜੀ ਮੇਰੀ ਲਾਈਫ ਆ ਇਹਦੇ ਵਿੱਚ ਮੈਂ ਇਹਨੂੰ ਪੂਰੀ ਤਰ੍ਹਾਂ, ਇਸ ਲਾਈਫ ਨੂੰ ਪੂਰੀ ਤਰ੍ਹਾਂ ਵਧੀਆ ਤਰੀਕੇ ਨਾਲ ਆਪਣਾ ਟਾਈਮ ਯੂਟੀਲਾਈਜ਼ ਕਰ ਰਹੀ ਹਾਂ, ਆਪਣੀ ਲਾਈਫ ਇੰਜੋਏ ਕਰ ਰਹੀ ਹਾਂ। ਜੋ ਕਿ ਮੈਂ ਪਿੱਛੇ ਗਲਤੀਆਂ ਕੀਤੀਆਂ, ਉਹਨਾਂ ਐਕਸਪੀਰੀਅੰਸ ਉਹਨਾਂ ਦਾ ਐਕਸਪੀਰੀਅੰਸ ਦੱਸ ਰਹੀ ਹਾਂ ਕਿ ਤੁਸੀਂ ਉਹ ਗਲਤੀਆਂ ਨਾ ਕਰਿਓ। Successful people is not gifted, they just work hard. ਪਿਛਲੇ ਕਈ ਸਾਲਾਂ ਤੋਂ ਮੈਨੂੰ ਵੀ ਇੱਦਾਂ ਹੀ ਲੱਗਦਾ ਰਿਹਾ ਕਿ ਜਿਹੜੇ ਸਕਸੈਸਫੁਲ ਲੋਕ ਨੇ, ਕਾਮਯਾਬ ਲੋਕ ਨੇ, ਉਹਨਾਂ ਦੀ ਕਿਸਮਤ ਹੀ ਵਧੀਆ ਹੁੰਦੀ ਨੇ, ਉਹ ਉਹ ਖੁਸ਼ਕਿਸਮਤ ਨੇ ਤੇ ਉਹ ਜਿਹੜੇ ਆ ਉਹਨਾਂ ਦੀ ਜ਼ਿੰਦਗੀ ਵਿੱਚ ਉਹਨਾਂ ਨੂੰ ਜੋ ਕਾਮਯਾਬੀ ਮਿਲੀ ਉਹਦੇ ਪਿੱਛੇ ਉਹਨਾਂ ਦੀ ਕਿਸਮਤ ਦਾ ਹੀ ਰਾਜ਼ ਆ। ਪਰ ਇੱਦਾਂ ਦਾ ਕੁਛ ਵੀ ਨਹੀਂ ਹੁੰਦਾ। ਜਦੋਂ ਜੋ ਵੀ ਸਾਨੂੰ ਬਾਹਰੋਂ ਉਹਨਾਂ ਦਾ ਰੂਪ ਦਿਖਦਾ, ਆਪਾਂ ਉਹਨਾਂ ਦੀਆਂ ਪਿਛਲੀਆਂ ਪਿੱਛੇ ਜੋ ਉਹਨਾਂ ਨੇ ਹਾਰਡ ਵਰਕ ਕੀਤਾ ਉਹ ਨਹੀਂ ਦੇਖਦੇ। ਉਹਨਾਂ ਨੂੰ ਰਾਤੋਂ ਰਾਤ ਕਦੀ ਵੀ Success ਨਹੀਂ ਮਿਲੀ ਹੁੰਦੀ। ਉਹਨਾਂ ਦੇ ਜ਼ਿੰਦਗੀ ਦੇ ਕਈ ਸਾਲਾਂ ਦਾ ਕਈ ਸਾਲਾਂ ਦਾ ਤਜਰਬਾ, ਕਈ ਸਾਲਾਂ ਦੀ ਮਿਹਨਤ ਸਾਡੇ ਸਾਹਮਣੇ ਆਉਂਦੀ ਆ ਤੇ ਫਿਰ ਅਸੀਂ ਉਹਨਾਂ ਦੀ ਪਰਸਨੈਲਿਟੀ ਨੂੰ ਦੇਖ ਕੇ ਇਨਸਪਾਇਰ ਹੁੰਦੇ ਆ। ਤੇ ਜਦੋਂ ਅਸੀਂ ਇਨਸਪਾਇਰ ਹੁੰਦੇ ਆ ਤੇ ਅਸੀਂ ਸੋਚਦੇ ਆ ਕਿ ਇਹਨਾਂ ਦੀ ਜਿਹੜੀ ਲਾਈਫ ਆ ਉਹ ਬਹੁਤ ਵਧੀਆ ਆ ਤੇ ਸ਼ੁਰੂ ਤੋਂ ਹੀ ਵਧੀਆ ਹੋਵੇਗੀ ਤੇ ਤਾਂ ਕਰਕੇ ਉਹ ਇਦਾਂ ਦੇ ਨੇ। ਪਰ ਇਹ ਗਲਤ ਆ। ਪਰਮਾਤਮਾ ਨੇ ਹਰ ਇੱਕ ਇਨਸਾਨ ਨੂੰ ਹੀਰਾ ਬਣਾਇਆ ਆ ਤੇ ਜਿੰਨਾ ਉਹ ਰਗੜਿਆ ਜਾਏਗਾ ਓਨਾ ਹੀ ਚਮਕੇਗਾ। ਤੇ ਇਸ ਕਰਕੇ ਇਸ ਚੀਜ਼ ਵਿੱਚ ਬਲੀਵ ਰੱਖੋ, ਮਿਹਨਤ ਵਿੱਚ, ਹਾਰਡ ਵਰਕ ਵਿੱਚ। ਜਿੰਨਾ ਤੁਸੀਂ ਜਿਹੜੇ ਕੰਮ ਨੂੰ ਆਪਣਾ ਜਿਹੜੇ ਵੀ ਕੰਮ ਵਿੱਚ ਤੁਸੀਂ ਜਾਓ, ਉਹਦੇ ਵਿੱਚ ਪੂਰਾ ਦਾ ਪੂਰਾ ਸੌ ਪਰਸੈਂਟ ਵਰਕ ਕਰੋ ਜਾਂ ਉਹਨੂੰ ਪੂਰਾ ਟਾਈਮ ਦਿਓ, ਉਹਦੇ ਤੇ ਮਿਹਨਤ ਕਰੋ, ਤਾਂ ਤੁਸੀਂ ਵੀ ਉਹ ਚੀਜ਼ ਜੋ ਤੁਸੀਂ ਦੂਜਿਆਂ ਤੋਂ ਇਨਸਪਾਇਰ ਹੁੰਦੇ ਹੋ, ਜੋ ਤੁਹਾਨੂੰ ਦੂਜਿਆਂ ਦੀ ਪਰਸਨੈਲਿਟੀ ਦਿਖਦੀ ਆ, ਉਹ ਤੁਹਾਡੇ ਵਿੱਚ ਵੀ ਆ ਸਕਦੀ ਆ। ਕਿਉਂਕਿ ਸਾਨੂੰ ਸਾਡੀਆਂ ਮੁਸ਼ਕਲਾਂ ਇੰਨੀਆਂ ਵੱਡੀਆਂ ਲੱਗਦੀਆਂ, ਸੋਚਦੇ ਹਾਂ ਕਿ ਉਹ ਜੋ ਸਕਸੈਸਫੁਲ ਲੋਕ ਨੇ, ਕਾਮਯਾਬ ਲੋਕ ਨੇ, ਉਹਨਾਂ ਦੀ ਜ਼ਿੰਦਗੀ ਵਿੱਚ ਮੁਸ਼ਕਲਾਂ ਘੱਟ ਆਉਂਦੀਆਂ ਨੇ, ਜਾਂ ਕਹਿ ਲਓ ਕਿ ਸਾਨੂੰ ਲੱਗਦਾ ਕਿ ਸਿਰਫ ਉਹਨਾਂ ਦਾ ਸਕਸੈਸਫੁਲ ਰੂਪ ਹੀ ਦਿਖਦਾ ਆ, ਉਹਨਾਂ ਦੀਆਂ ਮੁਸ਼ਕਲਾਂ ਨਹੀਂ ਦਿਖਦੀਆਂ। ਪਰ ਸੇਮ ਸੇਮ ਟੂ ਸੇਮ ਸਾਡੀ ਲਾਈਫ ਵਾਂਗ ਉਹਨਾਂ ਦੇ ਲਾਈਫ ਵਿੱਚ ਜਿੰਨਾ ਵੱਡਾ ਕੰਮ, ਉਨੀਆਂ ਜ਼ਿਆਦਾ ਮੁਸ਼ਕਲਾਂ ਆਉਂਦੀਆਂ ਨੇ ਤੇ ਉਹ ਜਿਹੜੇ ਡਿਫੀਕਲਟ ਟਾਸਕ ਹੁੰਦੇ ਨੇ, ਉਹਨਾਂ ਨੂੰ ਉਹਨਾਂ ਨਾਲ ਡੀਲ ਕਰਨਾ ਆ ਜਾਂਦਾ ਆ। ਤੇ ਉਹ ਮੁਸ਼ਕਲਾਂ ਬੇਸ਼ੱਕ ਵੱਖ-ਵੱਖ ਰੂਪ ਹੋ ਸਕਦੇ ਨੇ, ਤੁਹਾਡੀਆਂ ਮੇਰੀਆਂ ਮੁਸੀਬਤਾਂ ਜਿਹੜੀਆਂ ਨੇ ਉਹ ਅਲੱਗ-ਅਲੱਗ ਜ਼ਰੂਰ ਹੋ ਸਕਦੀਆਂ ਨੇ, ਪਰ ਸਾਰਿਆਂ ਦੀ ਲਾਈਫ ਵਿੱਚ ਸਾਰਿਆਂ ਦੀ ਹੀ ਲਾਈਫ ਵਿੱਚ ਪ੍ਰੋਬਲਮਸ ਆਉਂਦੀਆਂ ਨੇ ਤੇ ਉਹਨਾਂ ਨਾਲ ਡੀਲ ਕਰਨਾ ਆਉਣਾ ਚਾਹੀਦਾ ਹੈ ਤੇ ਫਿਰ ਆਪਣੀ ਲਾਈਫ ਵਿੱਚ ਅਸੀਂ ਅੱਗੇ ਵਧ ਸਕਦੇ ਹਾਂ। ਉਹਨਾਂ ਨਾਲ ਇਹ ਨਹੀਂ ਕਿ ਤੁਸੀਂ ਉਹਨਾਂ ਨੂੰ ਮੰਨ ਲਓ, ਮੰਨ ਕੇ ਬੈਠ ਜਾਓ ਕਿ ਇਹ ਸਾਡੀਆਂ ਪ੍ਰੋਬਲਮਸ ਨੇ ਤੇ ਪ੍ਰੋਬਲਮ ਰਹਿਣਗੀਆਂ। ਪ੍ਰੋਬਲਮ ਇੱਕ ਸਾਈਡ ਤੇ, ਕੰਮ ਤੁਹਾਡਾ ਇੱਕ ਸਾਈਡ ਤੇ। ਟਰੂ ਸਕਸੈਸਫੁਲ, ਅਸਲ ਕਾਮਯਾਬੀ ਜਾਂ ਸੱਚੀ ਕਾਮਯਾਬੀ ਕਿਸ ਨੂੰ ਕਹਿ ਸਕਦੇ ਹਾਂ? ਮੇਰੇ ਹਿਸਾਬ ਨਾਲ ਜਦੋਂ ਤੁਹਾਨੂੰ ਸਬਰ ਕਰਨਾ ਆ ਗਿਆ, ਤੇ ਜਦੋਂ ਤੁਹਾਨੂੰ ਸਬਰ ਕਰਨਾ ਆ ਗਿਆ ਤਾਂ ਤੁਸੀਂ ਆਪਣੇ ਬੇਸਿਕ ਖਰਚਿਆਂ ਜੋਗੇ ਪੈਸੇ ਕਮਾ ਕੇ ਵੀ ਖੁਸ਼ ਰਹਿ ਸਕਦੇ ਹੋ। ਤੇ ਉਹਨਾਂ ਬੇਸਿਕ ਖਰਚਿਆਂ ਜੋਗੇ ਆਪਣਾ ਪੈਸਾ ਕਮਾਉਣ ਵਾਸਤੇ ਤੁਹਾਨੂੰ ਮਿਹਨਤ ਕਰਨੀ ਪਵੇਗੀ। ਤੇ ਜ਼ਿੰਦਗੀ ਨੂੰ ਮੇਰੇ ਹਿਸਾਬ ਨਾਲ ਤੁਹਾਨੂੰ ਜ਼ਿੰਦਗੀ ਨੂੰ ਬੈਲੈਂਸ ਬਣਾ ਕੇ ਜਿਉਣਾ ਚਾਹੀਦਾ ਹੈ, ਜਿਹਦੇ ਵਿੱਚ ਕਿ ਤੁਹਾਡੇ ਕੋਲ ਪੈਸਾ ਵੀ ਹੋਵੇ, ਖੁਸ਼ੀ ਵੀ ਹੋਵੇ, ਸ਼ਾਂਤੀ ਵੀ ਹੋਵੇ, ਸਕੂਨ ਵੀ ਹੋਵੇ ਜ਼ਿੰਦਗੀ ਵਿੱਚ ਤੇ ਸਬਰ ਵੀ ਹੋਵੇ। ਕਿਉਂਕਿ ਜਦੋਂ ਅਸੀਂ ਕਈ ਲੋਕਾਂ ਨੂੰ ਦੇਖਿਆ ਹੋਊਗਾ ਆਪਣੀ ਜ਼ਿੰਦਗੀ ਵਿੱਚ ਕਿ ਉਹ ਸਿਰਫ ਪੈਸੇ ਪਿੱਛੇ, ਵਾਹ ਵਾਹ ਪਿੱਛੇ, ਕਿ ਲੋਕ ਉਹਨਾਂ ਦਾ ਆਦਰ ਸਨਮਾਨ ਕਰਨ, ਤੇ ਜਾਂ ਉਹ ਆਪਣੀ ਲੁੱਕ ਪਿੱਛੇ, ਦਿੱਖ ਪਿੱਛੇ ਇੰਨਾ ਜ਼ਿਆਦਾ ਪਾਗਲ ਹੋ ਜਾਂਦੇ ਨੇ ਕਿ ਉਹ ਆਪਣੀ ਜ਼ਿੰਦਗੀ ਵਿੱਚ ਅਸਲ ਆਨੰਦ, ਸਬਰ ਤੇ ਸਕੂਨ ਨੂੰ ਭੁੱਲ ਜਾਂਦੇ ਨੇ। ਇਹਦਾ ਮਤਲਬ ਇਹ ਵੀ ਨਹੀਂ ਹੈ ਕਿ ਤੁਸੀਂ ਕੰਫਰਟ ਜ਼ੋਨ ਵਿੱਚ ਚਲੇ ਜਾਓ, ਤੁਸੀਂ ਆਲਸੀ ਬਣ ਜਾਓ, ਤੁਸੀਂ ਮਿਹਨਤ ਹੀ ਨਾ ਕਰੋ, ਕਿ ਤੁਹਾਨੂੰ ਲੱਗੇ ਕਿ ਹਾਂ ਮੇਰੀ ਜ਼ਿੰਦਗੀ ਤੇ ਸੱਚੀ ਇੰਨੀ ਕਿ ਜਿੰਨਾ ਕੁ ਮੈਨੂੰ ਚਾਹੀਦਾ ਉਨਾ ਕੁ ਮੇਰੇ ਕੋਲ ਹੈਗਾ।
ਨਹੀਂ, ਇਹਦਾ ਮਤਲਬ ਇਹ ਵੀ ਨਹੀਂ ਆ। ਤੁਹਾਨੂੰ ਜ਼ਿੰਦਗੀ ਵਿੱਚ ਬੈਲੈਂਸ ਬਣਾ ਕੇ ਆਉਣ ਤੋਂ ਮਤਲਬ ਆ ਕਿ ਬੈਲੈਂਸ ਬਣਾ ਕੇ ਜ਼ਿੰਦਗੀ ਨੂੰ ਜਿਓ, ਪਰ ਉਹਦੇ ਵਿੱਚ ਤੁਹਾਡਾ ਗੋਲ, ਤੁਹਾਡਾ ਮੈਂ ਕਦੇ ਵੀ ਸਾਰਿਆਂ ਨੂੰ ਇਹੀ ਸਲਾਹ ਦਿੰਦੀ ਕਿ ਤੁਹਾਡੀ ਜ਼ਿੰਦਗੀ ਵਿੱਚ ਕੋਈ ਨਾ ਕੋਈ ਗੋਲ ਹੋਣਾ ਚਾਹੀਦਾ ਆ, ਕਿਉਂਕਿ ਮੈਂ ਮੇਰੇ ਹਿਸਾਬ ਨਾਲ ਜਿੰਨਾ ਚਿਰ ਮੇਰੀ ਲਾਈਫ ਵਿੱਚ ਕੋਈ ਵੀ ਗੋਲ ਨਹੀਂ ਸੀ, ਕੋਈ ਵੀ ਮੇਰੇ ਕੋਲ ਕੰਮ ਨਹੀਂ ਸੀ, ਜਦੋਂ ਮੈਂ ਇਹ ਕਦੀ ਵੀ ਟਰਾਈ ਨਹੀਂ ਕੀਤਾ ਕਿ ਮੈਂ ਖੁਦ ਥੋੜ੍ਹਾ ਬਹੁਤਾ ਕੁਛ ਕਰਾਂ ਆਪਣੇ ਵਾਸਤੇ, ਤੇ ਓਨਾ ਚਿਰ ਮੇਰੀ ਲਾਈਫ ਜਿਹੜੀ ਆ ਮੈਨੂੰ ਹੁਣ ਅੱਜ ਦੀ ਨਿਗਾਹ ਵਿੱਚ ਮੈਂ ਉਸ ਲਾਈਫ ਨੂੰ ਵੇਖਾਂ ਤਾਂ ਉਹ ਬੜੀ ਹੀ ਟੈਂਪਰੇਰੀ, ਬਹੁਤ ਹੀ ਨੋਰਮਲ ਤੇ ਕਹਿ ਲਓ ਕਿ ਬਹੁਤ ਹੀ ਵਿਅਰਥ ਜਿਹੀ ਸੀ। ਪਰ ਹੁਣ ਜਦੋਂ ਅਜੇ ਮੇਰਾ ਫਸਟ ਸਟੈਪ ਹੀ ਆ ਕਿ ਮੰਨ ਲਓ ਆਪਣੇ ਆਪ ਨੂੰ ਚੇਂਜ ਕਰਨ ਦਾ, ਤੇ ਹੁਣ ਦੀ ਲਾਈਫ ਤੇ ਉਹਦੇ ਵਿੱਚ ਇੰਨਾ ਜ਼ਿਆਦਾ ਚੇਂਜ ਆ, ਉਹ ਮੇਰਾ ਉਹਦੇ ਵਿੱਚ ਮੇਰਾ ਕੌਨਫੀਡੈਂਸ ਲੈਵਲ ਜ਼ੀਰੋ, ਮੇਰਾ ਜਿਹੜਾ ਆਪਣਾ ਕੰਮ, ਬੇਸ਼ੱਕ ਮੈਂ ਫ੍ਰੀ ਰਹਿੰਦੀ ਸੀ ਉਦੋਂ, ਬਹੁਤ ਟਾਈਮ ਫ੍ਰੀ ਰਹਿੰਦੀ ਸੀ, ਪਰ ਉਹ ਉਹਦੇ ਵਿੱਚ ਮੇਰੀ ਸਰੀਰਕ ਤੰਦਰੁਸਤੀ ਵੀ ਘੱਟ ਸੀ। ਹੁਣ ਭਾਵੇਂ ਮੈਂ ਜ਼ਿਆਦਾ ਬਿਜ਼ੀ ਰਹਿੰਦੀ ਹਾਂ, ਆਪਣੇ ਆਪ ਵਾਸਤੇ ਕੁਛ ਨਾ ਕੁਛ ਕਰਦੀ ਰਹਿੰਦੀ ਹਾਂ, ਉਹਦੇ ਨਾਲ ਮੈਨੂੰ ਕੌਨਫੀਡੈਂਸ ਲੈਵਲ, ਮੇਰੀ ਆਤਮਾ ਜਿਹੜੀ ਉਹ ਉਹ ਆਪ ਤੁਹਾਡੀ ਆਤਮਾ ਨੂੰ ਸ਼ਾਂਤੀ ਮਿਲਦੀ ਹੈ। ਪਤਾ ਨਹੀਂ ਕਿਉਂ ਕੁਦਰਤੀ ਜਦੋਂ ਤੁਸੀਂ, ਅਗਲਾ ਪੁਆਇੰਟ ਮੇਰਾ ਸਿਰਫ ਇਸੇ ਤੇ ਹੀ ਆ ਕੁਦਰਤ ਵੱਲੋਂ, ਕਿ ਕੁਦਰਤੀ ਜਦੋਂ ਤੁਸੀਂ ਆਪਣੇ ਆਪ ਨੂੰ ਟਾਈਮ ਦਿੰਦੇ ਹੋ ਨਾ, ਤੇ ਤੁਹਾਡੇ ਅੰਦਰੋਂ ਬਹੁਤ ਸਾਰੀਆਂ ਆਵਾਜ਼ਾਂ ਆਉਂਦੀਆਂ ਨੇ ਤੇ ਉਹਨਾਂ ਆਵਾਜ਼ਾਂ ਤੇ ਤੁਸੀਂ ਫਿਰ ਕੰਮ ਕਰਨਾ ਸ਼ੁਰੂ ਕਰ ਦਿੰਦੇ ਹੋ, ਤੇ ਜਦੋਂ ਤੁਸੀਂ ਸ਼ੁਰੂ ਕਰਦੇ ਹੋ ਤੇ ਫਿਰ ਉਹਦੇ ਰਿਜ਼ਲਟ ਮਿਲਦੇ ਨੇ ਤੁਹਾਨੂੰ। ਤੇ ਜਦੋਂ ਹੋ ਆਪਣੀ ਤੁਸੀਂ ਵੀ ਅੱਜ ਆਪਣੀ ਲਾਈਫ ਵਿੱਚ ਦੇਖੋ ਕਿ ਤੁਸੀਂ ਤੁਹਾਡੀ ਜ਼ਿੰਦਗੀ ਵਿੱਚ ਕੋਈ ਨਾ ਕੋਈ ਗੋਲ ਹੈਗਾ, ਤੁਸੀਂ ਕਰਦੇ ਹੋ ਕੁਛ ਆਪਣੇ ਵਾਸਤੇ ਜਾਂ ਆਪਣੇ ਅਗਾੜੀ ਆਪਣੇ ਭਵਿੱਖ ਵਾਸਤੇ, ਕਿ ਮੈਂ ਆਪਣੀ ਜ਼ਿੰਦ ਭਵਿੱਖ ਦਾ ਤੇ ਚਲੋ ਹੈ ਨਾ ਕੋਈ ਪਤਾ ਨਹੀਂ, ਪਰ ਪਤਾ ਵੀ ਹੁੰਦਾ ਆ ਕੁਛ ਹੱਦ ਤੱਕ ਸਾਨੂੰ ਕਿ ਆਪਾਂ ਜ਼ਿੰਦਗੀ ਵਿੱਚ ਆਹ ਕੰਮ ਕਰ ਰਹੇ ਹਾਂ ਤੇ ਇਹਦੇ ਇਹ ਨਤੀਜੇ ਹੋਣਗੇ। ਤੇ ਇਸ ਕਰਕੇ ਮਿਹਨਤ ਵਿੱਚ ਵਿਸ਼ਵਾਸ ਰੱਖੋ, ਮਿਹਨਤ ਕਰਨ ਵਾਲੇ ਦਾ ਰੱਬ ਹਮੇਸ਼ਾ ਸਾਥ ਦਿੰਦਾ ਹੀ ਦਿੰਦਾ ਆ। ਆਪਣੀ ਜ਼ਿੰਦਗੀ ਵਿੱਚ ਹੈਲਥ ਅਤੇ ਵੈਲਥ ਦੋਨਾਂ ਦਾ ਬੈਲੈਂਸ ਬਣਾ ਕੇ ਰੱਖੋ। ਕੁਦਰਤ ਨਾਲ ਜੁੜੋ। ਸਾਡੇ ਸਾਰਿਆਂ ਦੀ, ਸਾਰੀ ਦੁਨੀਆ ਦੀ ਲਾਈਫ ਵਿੱਚ ਪਤਾ ਇੱਕ ਹੀ ਚੀਜ਼ ਕਾਮਨ ਆ ਸਾਰਿਆਂ ਦੀ, ਕੁਦਰਤ। ਤੇ ਜਦੋਂ ਅਸੀਂ ਕੁਦਰਤ ਦੇ ਨਾਲ ਜੁੜਦੇ ਆ ਨਾ, ਤੇ ਸਾਨੂੰ ਮਤਲਬ ਕਿ ਜਿਸ ਤਰ੍ਹਾਂ ਮੈਂ ਦੱਸਿਆ ਕਿ ਸਾਨੂੰ ਉਹ ਕੁਛ ਦਿਖਣਾ ਸ਼ੁਰੂ ਹੋ ਜਾਂਦਾ ਜੋ ਕਦੀ ਵੀ ਆਪਣੇ ਵਿੱਚ ਨਹੀਂ ਦਿਖਿਆ। ਤੇ ਸਾਰੀਆਂ ਪਰਸਨੈਲਿਟੀਆਂ ਰੱਬ ਨੇ ਅਲੱਗ-ਅਲੱਗ ਹੀ ਬਣਾਈਆਂ ਨੇ, ਸਭ ਨੂੰ ਕੁਛ ਨਾ ਕੁਛ ਡਿਫਰੈਂਟ ਹੀ ਨਜ਼ਰ ਆਊਗਾ। ਤੁਹਾਡਾ ਟੈਲੈਂਟ ਜਿਹੜਾ ਜੋ ਤੁਹਾਡੇ ਅੰਦਰ ਹੈਗਾ, ਜਿਹਨੂੰ ਲੱਗਦਾ ਨਾ ਕਿ ਮੇਰੇ ਵਿੱਚ ਕੁਛ ਵੀ ਨਹੀਂ ਹੈਗਾ, ਉਹਨੂੰ ਵੀ ਦਿਖੇਗਾ। ਇੱਕ ਵਾਰ ਇਹ ਵੀਡੀਓ ਪੂਰੀ ਦੇਖੋ, ਇਹ ਪੁਆਇੰਟ ਵਿੱਚ ਮੈਂ ਦੱਸਣ ਜਾ ਰਹੀ ਹਾਂ ਕਿ ਕਿੱਦਾਂ। ਤੇ ਆਪਾਂ ਕੁਦਰਤ ਦੀ ਗੱਲ ਕੀਤੀ ਸੀ ਕਿ ਕੁਦਰਤ ਸਾਰੇ ਆਪਣੀ ਸਾਰੀ ਦੁਨੀਆ ਵਿੱਚ ਇੱਕ ਚੀਜ਼ ਕਾਮਨ ਆ, ਉਹ ਆ ਕੁਦਰਤ। ਸਾਰੇ ਧਰਮਾਂ ਵਿੱਚ ਵੱਖ-ਵੱਖ ਧਰਮ ਨੇ ਤੇ ਉਹਨਾਂ ਦੇ ਵੱਖ-ਵੱਖ ਹੀ ਰੀਤੀ ਰਿਵਾਜ ਨੇ, ਤੇ ਧਰਮ ਪੱਖਪਾਤ ਹੋ ਸਕਦਾ, ਰੀਤੀ ਰਿਵਾਜ ਵੱਖ-ਵੱਖ ਹੋ ਸਕਦੇ, ਪਰ ਕੁਦਰਤ ਇੱਕ ਆ। ਸਾਡੇ ਸਾਰਿਆਂ ਦੇ ਉੱਤੇ ਇੱਕ ਹੀ ਆਸਮਾਨ ਆ ਤੇ ਸਾਡੇ ਸਾਰਿਆਂ ਦੇ ਪੈਰਾਂ ਥੱਲੇ ਇੱਕ ਹੀ ਧਰਤੀ। ਤੇ ਇਸੇ ਤਰ੍ਹਾਂ ਜੇਕਰ ਜੇਕਰ ਤੁਸੀਂ ਕੁਦਰਤ ਵਿੱਚ ਕੁਦਰਤ ਦੇ ਨਾਲ ਕਨੈਕਟ ਹੁੰਦੇ ਹੋ ਨਾ, ਤਾਂ ਉਹ ਤੁਹਾਡੇ ਵਿੱਚ ਕੋਈ ਫਰਕ ਨਹੀਂ ਕਰਦੀ, ਭਾਵੇਂ ਤੁਸੀਂ ਕਿਸੇ ਵੀ ਧਰਮ ਦੇ ਹੋ, ਕਿਸੇ ਵੀ ਜਾਤ ਦੇ ਹੋ, ਕਿਸ ਕਿੱਦਾਂ ਦੇ ਵੀ ਹੋ, ਕਿ ਕੋਈ ਵੀ ਤੁਹਾਡਾ ਪੱਧਰ ਆ, ਹਨਾ, ਕਿਸ ਕਿਸ ਤਰ੍ਹਾਂ ਦੇ ਇਨਸਾਨ ਹੋ, ਚੰਗੇ ਮਾੜੇ, ਜਦੋਂ ਤੁਸੀਂ ਕੁਦਰਤ ਦੇ ਨਾਲ ਕਨੈਕਟ ਹੁੰਦੇ ਹੋ ਨਾ, ਪਰਮਾਤਮਾ ਦੇ ਨਾਲ, ਕੁਦਰਤ, ਮੈਂ ਤੇ ਪਰਮਾਤਮਾ ਹੀ ਮੰਨਦੀ ਹਾਂ ਕੁਦਰਤ ਨੂੰ, ਪਰਮਾਤਮਾ ਦਾ ਹੀ ਰੂਪ ਆ। ਜਦੋਂ ਤੁਸੀਂ ਉਹਦੇ ਕੋਲ ਬੈਠਦੇ ਹੋ ਨਾ, ਕੁਦਰਤ ਦੀ ਗੋਦ ਵਿੱਚ ਬੈਠਦੇ ਹੋ, ਇੱਕ ਘੰਟਾ, ਵੱਧ ਤੋਂ ਵੱਧ ਇੱਕ ਘੰਟਾ, ਘੱਟ ਤੋਂ ਘੱਟ ਜੇਕਰ ਸਟਾਰਟਿੰਗ ਤੋਂ ਤੁਹਾਡੇ ਤੁਹਾਨੂੰ ਲੱਗਦਾ ਨਾ ਤੁਹਾਡੇ ਕੋਲ ਟਾਈਮ ਨਹੀਂ ਆ, ਤੇ ਦਸ ਮਿੰਟ ਬੈਠਣਾ ਸ਼ੁਰੂ ਕਰ ਦਿਓ, ਹਨਾ। ਆਪਣੇ ਘਰ ਦੇ ਵਿਹੜੇ ਵਿੱਚ ਬੈਠੋ, ਆਪਣੇ ਘਰ ਦੀ ਛੱਤ ਤੇ ਬੈਠੋ, ਕਿਤੇ ਵੀ ਇਕੱਲੇ ਸ਼ਾਂਤੀ, ਜਿੱਥੇ ਤੁਹਾਨੂੰ ਲੱਗਦਾ ਕਿ ਇਹ ਇਹ ਕੋਨੇ ਵਿੱਚ ਸ਼ਾਂਤੀ ਹੈਗੀ ਆ, ਤੇ ਉੱਥੇ ਬੈਠੋ, ਦਸ ਮਿੰਟ ਬੈਠੋ, ਦਸ ਮਿੰਟ ਤੋਂ ਹੀ ਸਟਾਰਟ ਕਰੋ। ਜਦੋਂ ਤੁਸੀਂ ਇਹ ਚੀਜ਼ ਸਟਾਰਟ ਕਰੋਗੇ ਨਾ, ਤੁਹਾਡੇ ਵਿੱਚ ਦੇਖਿਓ ਉਹ ਕੁਦਰਤ ਦੀ ਕੁਦਰਤੀ ਸ਼ਕਤੀਆਂ ਤੁਹਾਡੇ ਵਿੱਚ ਆਉਣੀਆਂ ਸ਼ੁਰੂ ਹੋ ਜਾਣਗੀਆਂ। ਜਦੋਂ ਤੁਸੀਂ ਉਹਦੇ ਨਾਲ ਕਨੈਕਟ ਹੋ ਜਾਓਗੇ, ਉਹਦੇ ਕੋਲ ਬੈਠੋਗੇ ਪੂਰੀ ਸ਼ਾਂਤੀ ਦੇ ਨਾਲ, ਪਹਿਲਾਂ ਪਹਿਲਾਂ ਤੇ ਤੁਹਾਨੂੰ ਲੱਗੇਗਾ ਕਿ ਹਨਾ ਤੁਹਾਡੇ ਮਨ ਵਿੱਚ ਬਹੁਤ ਸਾਰੇ ਖਿਆਲ ਚੱਲਣਗੇ, ਜੋ ਕੁਦਰਤੀ ਤੁਹਾਡੇ ਮਤਲਬ ਕਿ ਰੋਜ਼ ਰੋਜ਼ਾਨਾ ਜੀਵਨ ਵਿੱਚ ਗੱਲਾਂ ਬਾਤਾਂ ਸਾਰਾ ਕੁਝ। ਪਰ ਬਾਅਦ ਵਿੱਚ ਤੁਹਾਨੂੰ ਜਦੋਂ ਹੌਲੀ ਹੌਲੀ ਕੁਦਰਤ ਬੈਠਣ ਦੀ ਆਦਤ ਹੋ ਗਈ ਨਾ, ਤੇ ਤੁਹਾਨੂੰ ਪਤਾ ਚੱਲੇਗਾ ਕਿ ਉਹ ਖਿਆਲ ਕਿੱਧਰ ਚਲੇ ਜਾਂਦੇ ਨੇ। ਅਸ਼ਾਂਤ ਮਨ ਤੁਹਾਡਾ ਸ਼ਾਂਤ ਹੋਣਾ ਸ਼ੁਰੂ ਹੋ ਜਾਂਦਾ ਹੈ, ਜੋ ਅੱਜ ਕੱਲ੍ਹ ਬਹੁਤ ਵੱਡੀ ਪ੍ਰੋਬਲਮ ਆ, ਬਹੁਤ ਜ਼ਿਆਦਾ ਥੋਟ ਆਉਣੇ, ਓਵਰ ਥਿੰਕਿੰਗ, ਡਿਪਰੈਸ਼ਨ, ਐਂਜ਼ਾਇਟੀ, ਖਾਸ ਕਰਕੇ ਉਹਨਾਂ ਨੂੰ ਇਹ ਚੀਜ਼ ਕਰਨੀ ਚਾਹੀਦੀ ਹੈ ਕਿ ਕੁਦਰਤ ਵਿੱਚ ਬੈਠੋ। ਤੇ ਦੂਸਰੀ ਗੱਲ, ਜਿਨ੍ਹਾਂ ਨੂੰ ਲੱਗਦਾ ਨਾ ਕਿ ਸਾਡੀ ਜ਼ਿੰਦਗੀ ਨਾਰਮਲ ਆ, ਆਪਾਂ ਕੁਛ ਨਹੀਂ ਕਰਨਾ ਹੈ ਜ਼ਿੰਦਗੀ ਵਿੱਚ, ਉਹਨਾਂ ਨੂੰ ਵੀ ਬੈਠਣਾ ਚਾਹੀਦਾ ਆ। ਬੈਠ ਕੇ ਪਤਾ ਚੱਲਦਾ ਹੈ, ਜਦੋਂ ਤੁਸੀਂ ਇੱਕ ਘੰਟਾ ਰੋਜ਼ਾਨਾ, ਇੱਕ ਅੱਧਾ ਘੰਟਾ, ਜਿੱਦਾਂ ਮੈਂ ਸਟਾਰਟਿੰਗ ਤੋਂ ਕਿਹਾ ਕਿ ਜੇ ਤੁਹਾਨੂੰ ਇੱਕ ਘੰਟਾ ਵੀ ਲੱਗਦਾ ਨਾ ਕਿ ਤੁਹਾਡੇ ਕੋਲ ਨਹੀਂ ਹੈ, ਤੇ ਤੁਸੀਂ ਦਸ ਮਿੰਟ ਬੈਠਣਾ ਸ਼ੁਰੂ ਕਰ ਦਿਓ, ਪੰਦਰਾਂ ਮਿੰਟ, ਹਨਾ, ਹੌਲੀ ਹੌਲੀ ਆਪਣਾ ਟਾਈਮ ਵਧਾਓ। ਜਦੋਂ ਇਹ ਚੀਜ਼ ਕਰੋਗੇ ਤਾਂ ਤੁਹਾਡੀ ਲਾਈਫ 'ਚ ਤੁਹਾਨੂੰ ਗੋਲ ਕਲੀਅਰ ਹੋ ਜਾਏਗਾ, ਤੁਹਾਡੀ ਲਾਈਫ ਦਾ ਏਮ ਕਲੀਅਰ ਹੋ ਜਾਏਗਾ ਕਿ ਤੁਸੀਂ ਕੀ ਕਰਨ ਆਏ ਹੋ, ਤੇ ਤੁਹਾਡੀਆਂ ਆਦਤਾਂ, ਹੈਬਿਟ, ਬਹੁਤ ਕੁਝ ਤੁਹਾਨੂੰ ਬਹੁਤ ਕੁਝ ਚੇਂਜ ਹੋ ਜਾਏਗਾ। ਤੇ ਇਸ ਕਰਕੇ ਮੇਰਾ ਸਾਰਿਆਂ ਨੂੰ ਇਹੀ ਮੈਸੇਜ ਆ ਕਿ ਤੁਸੀਂ ਕੁਦਰਤ ਕੁਦਰਤੀ ਚੀਜ਼ਾਂ ਦਾ ਆਨੰਦ ਲਿਆ ਕਰੋ, ਕੁਦਰਤ 'ਚ ਬੈਠਿਆ ਕਰੋ, ਪੰਛੀਆਂ ਦੀ ਆਵਾਜ਼ ਸੁਣਿਆ ਕਰੋ, ਰੁੱਖ ਦੇਖਿਆ ਕਰੋ, ਉਹਨਾਂ ਦੇ ਪੱਤੇ ਦੇਖਿਆ ਕਰੋ, ਸਾਰਾ ਕੁਛ ਜਿੰਨਾ ਮਤਲਬ ਕਿ ਜਿੱਦਾਂ ਤੁਸੀਂ ਕਿਸੇ ਇਨਸਾਨ ਨਾਲ ਕਨੈਕਟ ਹੁੰਦੇ ਹੋ ਤੇ ਉਹਦੇ ਕੋਲੋਂ ਤੁਹਾਨੂੰ ਨਿਰਾਸ਼ਾ ਮਿਲਦੀ ਆ, ਹਨਾ। ਜਦੋਂ ਤੁਸੀਂ ਆਪਾਂ ਜ਼ਿੰਦਗੀ ਵਿੱਚ ਆਪਾਂ ਬੰਦਿਆਂ ਨਾਲ, ਇਨਸਾਨਾਂ ਨਾਲ, ਰਿਸ਼ਤਿਆਂ ਨਾਲ ਕਨੈਕਟ ਹੁੰਦੇ ਆ ਤਾਂ ਹਮੇਸ਼ਾ ਹੀ ਦੁਖੀ ਹੁੰਦੇ ਆ। ਕੁਦਰਤ ਨਾਲ ਕਨੈਕਟ ਹੋ ਕੇ ਵੇਖਿਓ, ਤੁਸੀਂ ਕਦੇ ਵੀ ਦੁਖੀ ਨਹੀਂ ਹੋਵੋਗੇ। ਕਹਿੰਦੇ ਹੁੰਦੇ ਆ ਨਾ ਕਿ ਜਿਸ ਦਾ ਕੋਈ ਨਹੀਂ ਹੁੰਦਾ ਉਸ ਦਾ ਰੱਬ ਹੁੰਦਾ ਹੈ, ਤੇ ਜਿਸ ਦਾ ਰੱਬ ਹੁੰਦਾ ਆ ਉਸ ਦਾ ਸਭ ਕੁਝ ਹੀ ਹੁੰਦਾ ਆ। ਤੇ ਇਸ ਕਰਕੇ ਕੁਦਰਤ ਵਿੱਚ ਬੈਠੋ, ਕੁਦਰਤ ਨਾਲ ਜੁੜੋ, ਰੱਬ ਨਾਲ ਜੁੜੋ ਤੇ ਫਿਰ ਰਿਜ਼ਲਟ ਦੇਖਿਓ ਤੇ ਮੈਨੂੰ ਮੈਸੇਜ ਕਰਿਓ। ਸੋ ਲਾਸਟ ਵਿੱਚ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ। ਧੰਨਵਾਦ ਜੀ।